ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ, ਪਰ ਦੇਖਣ ਨੂੰ ਆ ਰਿਹਾ ਹੈ ਕਿ ਸਮਾਰਟ ਸਿਟੀ ਵਾਲੀ ਕੋਈ ਵੀ ਚੀਜ਼ ਅੰਮ੍ਰਿਤਸਰ ਵਿੱਚ ਨਜ਼ਰ ਨਹੀਂ ਆ ਰਹੀ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਗੱਲਬਾਤ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਟੈਲੀਫੋਨ ਐਕਸਚੇਂਜ, ਗੇਟ ਹਕੀਮਾ ਇਲਾਕਿਆਂ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇਹਨਾਂ ਕੂੜਿਆਂ ਦੇ ਢੇਰ ਨੂੰ ਨਹੀਂ ਚੁੱਕਿਆ ਜਾ ਰਿਹਾ। ਉਹਨਾਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਾਇਆ ਜਾਵੇ।
ਅਸੀਂ ਲੋਕ ਇੱਥੇ ਰਹਿੰਦੇ ਹਾਂ, ਬੱਚੇ ਨਿੱਕੇ ਨਿੱਕੇ ਘੁੰਮਦੇ ਫਿਰਦੇ ਆ ਤੇ ਬੋ ਆਖਰ ਦੀ ਆਉਂਦੀ ਪਈ ਹੈ ਤੇ ਕੋਈ ਕੂੜੇ ਦਾ ਸੁਗੰਧ ਨਹੀਂ ਗਾ ਚੁੱਕਣ ਦਾ ਇੱਥੋਂ। ਤੇ ਇੱਥੇ ਕੂੜਾ ਢੇਰੀ ਲੱਗੀ ਜਾਂਦੇ ਆ, ਸਾਰੇ ਸ਼ਹਿਰ ਦਾ ਕੂੜਾ ਇੱਥੇ ਆਉਂਦਾ। ਗਾਂਹ ਪਿਛਾਂਹ ਢੇਰੀਆਂ ਅੱਗੇ ਵਾਧੂ ਲੱਗੀਆਂ ਹੋਈਆਂ। ਕੋਈ ਸੁਧਾਰ ਹੋਣਾ ਚਾਹੀਦਾ ਅੰਮ੍ਰਿਤਸਰ ਦੇ ਵਿੱਚ ਵੀ, ਸਫਾ ਸਾਫ ਸੁਥਰਾ ਰਹਿਣਾ ਚਾਹੀਦਾ। ਸਮਾਰਟ ਸਿਟੀ ਕੀ ਕਿੱਥੇ ਬਣਾਈ? ਸਾਰੇ ਲੋਕੀ ਤੇ ਉਂਝ ਕੰਮ ਕਰਦੇ ਹੀ ਨਹੀਂ, ਕੰਮ ਕਰਨ ਤੇ ਤਾਂ ਹੀ ਆ ਨਾ। ਸਾਰੇ ਸ਼ਹਿਰ ਦੇ ਵਿੱਚ ਦੇਖੋ, ਸਾਰੇ ਢੇਰ ਕੂੜੇ ਲੱਗੇ ਆ। ਜਾਂ ਤੇ ਬੰਦਾ ਆਪਣੇ ਬੱਚੇ ਜਾਂ ਬਾਹਰ ਦੇ ਬੱਚੇ ਇੱਥੇ ਫਿਰਨ ਤੇ ਬੋਆਂ ਆਉਂਦੀਆਂ ਸਾਰੀਆਂ, ਤੇ ਮਾਰੇ ਬਿਮਾਰੀ ਦਾ ਘਰ ਆ। ਸਾਰੇ ਬੱਚੇ ਇੱਥੇ ਬਿਮਾਰੀ ਬਿਮਾਰ ਪੈ ਸਕਦੇ ਆ। ਥਾਂ ਥਾਂ ਤੇ ਕੂੜੇ ਲੱਗੇ ਆ, ਜਿੱਥੇ ਮਰਜ਼ੀ ਚੱਕੋ। ਸਭ ਸਾਫ ਸੁਥਰੇ ਇੱਥੇ ਬੱਚੇ ਰਹਿਣ, ਢੇਰੀਆਂ ਨਾ ਲੱਗਣ, ਸਫਾਈ ਰੋਜ਼ ਹੋਵੇ ਸਵੇਰ ਤੋਂ ਲਾ ਕੇ ਸ਼ਾਮ ਤੱਕ, ਤੇ ਬੰਦੇ ਇੱਥੇ ਸਾਫ ਸੁਥਰੇ ਰਹਿਣ। ਗਾਂ ਦਾ ਥਾਂ ਥਾਂ ਤੇ ਢੇਰੀਆਂ ਲੱਗੀਆਂ ਅੱਗੇ ਸ਼ਹਿਰ ਦੇ ਸਾਰੇ।
ਆਮ ਆਦਮੀ ਦਾ ਜੀਣਾ ਬੇਹਾਲ ਹੋਇਆ ਪਿਆ। ਇਹ ਕੂੜਾ ਜਿਹੜਾ ਹੈ, ਜਿਹਦੇ ਪ੍ਰੋਪਰ ਜ਼ਿੰਮੇਵਾਰੀ ਹੈ ਕਾਰਪੋਰੇਸ਼ਨ ਦੀ, ਔਰ ਕੋਈ ਮਤਲਬ ਕਿ ਕੋਈ ਜ਼ਿੰਮੇਵਾਰੀ ਨਹੀਂ ਆਪਣੀ ਸਮਝਦਾ। ਬਾਰ-ਬਾਰ ਕੰਪਲੇਂਟ ਕਰਨ ਦੇ ਬਾਵਜੂਦ ਕਈ ਵਾਰੀ ਇਹ ਫੋਟੋਆਂ ਪਾਈਆਂ, ਲੇਕਿਨ ਕੋਈ ਵੀ ਬੰਦਾ ਇਸ ਜ਼ਿੰਮੇਵਾਰੀ ਨੂੰ ਸਮਝਦਾ ਨਹੀਂ ਹੈ। ਪਤਾ ਨਹੀਂ ਕਿਹਦਾ ਕੀ ਸਿਸਟਮ ਹੈ, ਕੀ ਸਿਸਟਮ ਚੱਲ ਰਿਹਾ ਕਿ ਪ੍ਰਾਈਵੇਟ ਹੋਣ ਦੇ ਬਾਵਜੂਦ ਵੀ ਕੋਈ ਇੱਥੇ ਜ਼ਿੰਮੇਵਾਰੀ ਨਹੀਂ ਸਮਝਦਾ, ਕੋਈ ਆਪਣੇ ਗ- ਅ, ਗੱਲ ਨਹੀਂ ਹੈ। ਬਾ- ਬਾਕੀ ਜੇ ਕਿ ਮੇਰਾ ਖਿਆਲ ਤੇ ਜਿੱਥੋਂ ਕ- ਟਰਾਲੀਆਂ ਨੇ ਕਹਿੰਦਾ, ਉਹ ਕਹਿੰਦੇ ਮਹਾਰਾਜ ਅਸੀਂ ਤਾਂ ਜਿੱਥੇ ਸਾਨੂੰ ਭੇਜਣਗੇ ਅਸੀਂ ਉੱਥੇ ਜਾਣਾ ਹੈ। ਅਫਸਰਾਂ ਨੂੰ ਕਹੋ ਤੇ ਉਹ ਪ- ਪ- ਕਹਿੰਦੇ ਠੀਕ ਹੈ ਜੀ, ਹੋ ਜਾਏਗਾ, ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ, ਲੇਕਿਨ ਕੋਈ ਮੇਰਾ ਹਲ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਪ੍ਰਸ਼ਾਸਨ ਅੱਗੇ ਰਿਕੁਐਸਟ ਇਹੀ ਹੈ ਕਿ ਇੱਕ ਬੰਨੇ ਕਰੋਨਾ ਵਰਗੀ ਬਿਮਾਰੀ ਜਿਹੜੀ ਆ ਪ੍ਰੋਪਰ ਉੱਠ ਰਹੀ ਹੈ ਔਰ ਦੂਸਰੇ ਬੰਨੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਅਪ- ਕਮ ਸੇ ਕਮ ਆਪਣੇ ਆਪ ਨੂੰ ਜਾਗਰੂਕ ਕਰੀਏ ਔਰ ਜਿਹੜਾ ਕ- ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਗੰਦਗੀ ਤੋਂ ਬੇਹਾਲ ਅ, ਜਿਹੜੇ ਹੋਏ ਪਏ ਆ ਲੋਕ, ਇਹਦੇ ਤੋਂ ਮ- ਛੁੱਟੀ ਕਰਵਾ ਦੇਣ ਤੇ ਆਪਣਾ ਕ- ਲੋਕ ਆਪਣੇ ਆਪ ਜ਼ਿੰਮੇਵਾਰੀ ਸਮਝਣਗੇ।
ਮੇਰਾ ਨਾਂ ਹੈ ਜਗਤਾਰ ਸਿੰਘ ਹੈ ਜੀ। ਇਹ ਮੇਰੀ ਖਾਣ ਪੀਣ ਵਾਲੀ ਰੇਹੜੀ ਰੇਹੜੀ ਲੱਗਦੀ ਹੈ ਜੀ। ਉੱਥੇ ਦੇਖੋ ਕੂੜੇ ਦਾ ਢੇਰ ਲੱਗਾ ਹੈ ਤੇ ਗਾਹਕ ਬਹੁਤ ਇਤਰਾਜ਼ ਕਰਦਾ ਹੈ, ਇਹਨੂੰ ਚੁਕਾਉਂਦੇ ਕਿਉਂ ਨਹੀਂ? ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇੱਥੇ ਗੰਦਗੀ ਨਹੀਂ ਲੱਗਣੀ ਚਾਹੀਦੀ। ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹ ਦੇਖ ਲਓ, ਲੂਣ ਮੰਡੀ ਦਾ ਕੂੜਾ ਇੱਥੇ ਆਉਂਦਾ ਜੇ ਤੇ ਸ਼ਕਤੀ ਨਗਰ ਦਾ ਇੱਥੇ ਕੂੜਾ ਆਉਂਦਾ ਜੇ। ਸਾਰਾ ਪਾਸੇ ਤਿੰਨਾਂ ਚੌਂ ਵਾਟਾਂ ਦਾ ਕੂੜਾ ਹੈ, ਅ, ਸੱਠ ਉਣਾਹਠ ਦੇ ਵਿੱਚ ਸ- ਸਾਰੇ ਵਾਟਾਂ 'ਚ ਇੱਥੇ ਆਉਂਦਾ ਜੀ। ਸਹੀ ਹੋਣੀ ਚਾਹੀਦੀ ਹੈ ਜੀ। ਬਿਮਾਰੀ ਲੱਗਣ ਦਾ ਡਰ ਹੈ ਜੀ। ਮੈਨੂੰ ਤਿੰਨ ਦਿਨ ਹੋ ਗਏ ਮੈਂ ਬਿਮਾਰ ਪਿਆ ਹਾਂ, ਹਿਸਾਬ ਲਾ ਲਓ ਤੁਸੀਂ।